ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਕਿੰਨਾ ਕੁਛ ਐਸਾ ਜਿਹੜਾ ਸਾਡੀ ਸੋਚ ਸਮਝ ਤੋਂ ਪਰੇ ਆ। ਜਦੋਂ ਵੀ ਕਿਤੇ ਆਪਾਂ ਕੁਛ ਇੱਦਾਂ ਦੀ ਰੋਸ਼ਨੀ ਅਸਮਾਨ ਦੇ ਵਿੱਚ ਰਿਕਾਰਡ ਕਰਦੇ ਸੀ ਜਾਂ ਆਪਾਂ ਯੂ ਐਫ ਓ ਜਾਂ ਏਲੀਅਨ ਦੇ ਬਾਰੇ ਗੱਲ ਕਰਦੇ ਸੀ, ਤਾਂ ਅਕਸਰ ਹੀ ਆਪਣੇ ਭੈਣਾਂ ਭਰਾਵਾਂ ਦਾ ਸਵਾਲ ਹੁੰਦਾ ਸੀਗਾ ਕਿ ਆਪਣੇ ਭਾਰਤ ਦੇ ਵਿੱਚ ਇਹ ਚੀਜ਼ਾਂ ਕਿਉਂ ਨਹੀਂ ਰਿਕਾਰਡ ਹੁੰਦੀਆਂ। ਅਤੇ ਹੁਣ ਤਾਂ ਇਹ ਚੀਜ਼ਾਂ ਭਾਰਤ, ਪੰਜਾਬ, ਪੂਰੀ ਦੁਨੀਆ ਦੇ ਵਿੱਚ ਹਰ ਕਿਤੇ ਰਿਕਾਰਡ ਹੋ ਰਹੀਆਂ ਨੇ। ਅਤੇ ਜਿਹੜੇ ਤਰੀਕੇ ਦੇ ਨਾਲ ਹੁਣ ਇਹਨਾਂ ਦੀਆਂ ਘਟਨਾਵਾਂ ਵਧੀਆਂ ਨੇ, ਇਹ ਵੀ ਇੱਕ ਸੋਚਣ ਵਾਲੀ ਗੱਲ ਆ ਵੀ ਇੰਨੀਆਂ ਕਿਵੇਂ ਵੱਧ ਗਈਆਂ, ਇੰਨੀਆਂ ਕਿਉਂ ਵੱਧ ਗਈਆਂ। ਕੀ ਉਹ ਆਉਣ ਵਾਲੇ ਨੇ ਧਰਤੀ ਦੇ ਉੱਤੇ, ਜਾਂ ਉਹਨਾਂ ਨੇ ਧਰਤੀ ਨੂੰ ਹੁਣ ਫਾਈਂਡ ਆਊਟ ਕੀਤਾ, ਜਾਂ ਇਹ ਕੋਈ ਹੋਰ ਸਾਈਨ ਨੇ, ਇਹ ਪ੍ਰਮਾਤਮਾ ਜਾਣਦਾ। ਆਹ ਜਿਹੜੀ ਲਾਸਟ ਵੀਡੀਓ ਆ, ਇਹ ਜੈਪੁਰ ਦੀ ਆ। ਇਹ ਜੈਪੁਰ ਤੋਂ ਕਿਸੇ ਮੁੰਡੇ ਨੇ ਭੇਜੀ ਸੀ। ਉਹ ਕਹਿੰਦਾ ਵੀ ਆਹ ਜਿਹੜੀਆਂ ਲਾਈਟਾਂ ਨੇ, ਇਹ ਅੱਧਾ ਘੰਟਾ ਇੱਦਾਂ ਹੀ ਘੁੰਮਦੀਆਂ ਰਹੀਆਂ, ਇੱਦਾਂ ਲੱਗਿਆ ਜਿਵੇਂ ਅਸਮਾਨ ਦੇ ਵਿੱਚ ਨੂੰ ਕੋਈ ਨਵਾਂ ਦਰਵਾਜ਼ਾ ਖੁੱਲ੍ਹ ਗਿਆ ਹੁੰਦਾ। ਹੁਣ ਤਾਂ ਭਾਰਤ ਦੇ ਕਈ ਸੂਬਿਆਂ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ, ਚਾਈਨਾ, ਮਤਲਬ ਕਿ ਏਸ਼ੀਆ ਦੇ ਵਿੱਚ ਵੀ ਇਹ ਲਾਈਟਾਂ ਬਹੁਤ ਜ਼ਿਆਦਾ ਰਿਕਾਰਡ ਹੋਈਆਂ ਨੇ। ਅਲੱਗ-ਅਲੱਗ ਥਾਂ ਤੋਂ ਅਲੱਗ-ਅਲੱਗ ਵੀਡੀਓ ਆਈਆਂ, ਪਰ ਜਿਹੜੇ ਹਿਸਾਬ ਨਾਲ ਯੂ ਐਫ ਓ ਜਾਂ ਇਹ ਅਜੀਬੋ-ਗਰੀਬ ਲਾਈਟਾਂ ਇੱਕਦਮ ਦਿਸਣੀਆਂ ਵੱਧ ਸ਼ੁਰੂ ਹੋ ਗਈਆਂ, ਇਹਦੇ ਪਿੱਛੇ ਦਾ ਕਾਰਨ ਹਜੇ ਸਮਝ ਨਹੀਂ ਆ ਰਿਹਾ। ਆਹ ਦੇਖੋ ਤੁਸੀਂ ਕਿੱਦਾਂ ਦੀ ਲਾਈਟ ਆ ਇਹ, ਹੈ ਨਾ। ਇਹ ਵੀ ਇੱਕ ਯੂ ਐਫ ਓ ਮੰਨਿਆ ਜਾਂਦਾ ਵੀ ਯੂ ਐਫ ਓ ਸੀਗਾ ਬੱਦਲਾਂ ਦੇ ਪਿੱਛੇ, ਅਤੇ ਉਹ ਪ੍ਰਮਾਤਮਾ ਜਾਣਦਾ ਇਹਦੇ ਪਿੱਛੇ ਦਾ ਮਤਲਬ ਮਕਸਦ ਕੀ ਆ। ਪਰ ਇਹ ਜ਼ਿੰਦਗੀ ਰਹੱਸ ਦੇ ਨਾਲ ਭਰੀ ਪਈ ਆ। ਕਣ ਕਣ ਦੇ ਵਿੱਚ ਪਰਮਾਤਮਾ ਦਾ ਵਾਸ ਆ। ਤੁਸੀਂ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਤੁਹਾਨੂੰ ਹਰ ਥਾਂ ਦੇ ਉੱਤੇ ਪਰਮਾਤਮਾ ਦੇ ਦਰਸ਼ਨ ਹੋਣਗੇ। ਬੜੀ ਖੂਬਸੂਰਤ ਆ ਜ਼ਿੰਦਗੀ ਮਿੱਤਰੋ, ਆਨੰਦ 'ਚ ਰਿਹਾ ਕਰੋ, ਪਰਮਾਤਮਾ ਦਾ ਨਾਂ ਲੈਂਦੇ ਰਿਹਾ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।